ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਲੱਖੇ ਸਿਧਾਣੇ ਨੇ ਗਵਰਨਮੈਂਟ ਨੂੰ ਵਾਰਨਿੰਗ ਦੇ ਦਿੱਤੀ ਹੈ। ਮਾਹੌਲ ਜਿਹੜਾ ਗਰਮ ਹੋ ਰਿਹਾ ਵਾ ਤੇ ਹਾਲਾਤ ਖਰਾਬ ਹੁੰਦੇ ਨਜ਼ਰ ਆਉਣ ਡਏ ਹੈ। Lakha sadhana ਤੇ ਗਵਰਨਮੈਂਟ ਦਾ ਹੁਣ ਆਪਸ ਵਿੱਚ ਟਕਰਾਅ ਹੋਣ ਜਾ ਰਿਹਾ ਵਾ। ਵੀਰੋ, Lakha sadhana ਪੂਰੀ ਤਫਸੀਲ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਲੱਖੇ ਸਿਧਾਣੇ ਦੇ ਇੰਟਰਵਿਊ ਦੇਖਾਂਗੇ ਤੇ ਫਿਰ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ। ਹੂੰ
Lakha Sidhana ਨੂੰ ਲੈ ਕੇ ਵਿਵਾਦ ਹੁਣ ਵੱਧਦਾ ਜਾ ਰਿਹਾ ਹੈ। ਚਰਚਾਵਾਂ ਚੱਲਦੀਆਂ ਪਈਆਂ ਕਿ Lakha sadhana ਗ੍ਰਿਫਤਾਰ ਹੋ ਸਕਦਾ ਹੈ। Lakha sadhana ਇੱਕ ਕਾਨਫਰੰਸ ਦੇ ਵਿੱਚ ਆਪ ਕਹਿ ਰਿਹਾ ਹੈ ਕਿ ਉਹਦੇ ਖਿਲਾਫ ਪਰਚਾ ਦਰਜ ਹੋ ਸਕਦਾ, ਉਹ ਵੀ ਨਹੀਂ ਸ਼ੋਰ ਹੈ ਕਿ ਪਰਚਾ ਦਰਜ ਹੋਇਆ ਕਿ ਨਹੀਂ ਹੋਇਆ। Lakha sadhana ਫਸਦਾ ਨਜ਼ਰ ਆ ਰਿਹਾ। ਹਾਲ ਹੀ ਦੇ ਵਿੱਚ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਐਮਪੀ ਦੀ ਚੋਣ ਲੜੀ Lakha sadhana ਨੇ ਔਰ ਹੁਣ Lakha sadhana ਸੀਐਮ Bagwantman ਨੂੰ ਸਿੱਧੀ ਵਾਰਨਿੰਗ ਦਿੰਦਾ ਨਜ਼ਰ ਆ ਰਿਹਾ ਹੈ।
ਹੂੰ
ਆਖਿਰਕਾਰ ਕਿਉਂ ਇਹ ਸਾਰੇ ਵਿਵਾਦ ਖੜੇ ਹੋਏ? Lakha sadhana ਦੀ ਗ੍ਰਿਫਤਾਰੀ ਕਿਉਂ ਹੋ ਸਕਦੀ ਹੈ? ਕਿਹਨਾਂ ਆਧਾਰਾਂ ਦੇ ਉੱਤੇ ਹੋ ਸਕਦੀ ਹੈ? Lakha sadhana ਨੇ ਵੱਡੇ ਖੁਲਾਸੇ ਕੀਤੇ ਨੇ, ਹੈਰਾਨੀਜਨਕ ਖੁਲਾਸੇ ਨੇ। ਕੀ ਕੁਝ ਬੋਲਿਆ Lakha sadhana, ਆਓ ਸੁਣ ਲੈਂਦੇ ਹਾਂ।
ਸੋ ਇਹ ਜਿਹੜੀ ਖਬਰ ਤੜਕੇ ਦੀ ਸਾਰੇ ਚੈਨਲਾਂ ਤੇ ਚੱਲ ਰਹੀ ਹੈ ਕਿ ਲੱਖਾ ਸਿੰਘ ਸਿਧਾਣਾ ਵੱਲੋਂ ਜਿਹੜੇ ਠੇਕੇਦਾਰ ਨੇ, ਜਿਹੜੀਆਂ ਸੜਕਾਂ ਹਾਈਵੇ ਬਣ ਰਹੀ ਬਣ ਰਹੇ ਆ Punjab 'ਚ, ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ, ਉਹਨਾਂ ਨੂੰ ਅੱਗ ਲਾ ਕੇ ਸਾੜਨ ਦੀ ਧਮਕੀ।
ਹੂੰ
ਖਬਰਾਂ ਤੋਂ ਪਤਾ ਲੱਗਦਾ ਵੀ ਲੱਖਾ ਕਿਸੇ ਨੂੰ ਸਾੜਨ ਗਿਆ, ਕਿਸੇ ਨੂੰ ਮਾਰਨ ਗਿਆ, ਕਿਸੇ ਨੂੰ ਧਮਕੀ ਦੇਣ ਗਿਆ। ਸਰਕਾਰ ਖੇਡ ਕੀ ਖੇਡ ਰਹੀ ਆ? ਜਿਵੇਂ ਲੱਖੇ ਦੇ ਉੱਤੇ ਇੱਕ ਪਰਚਾ ਦਿੱਤਾ ਗਿਆ ਅੱਜ ਤੋਂ ਦੋ ਸਾਲ ਪਹਿਲਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਪੱਤਨ ਥਾਣੇ ਕਿ ਲੱਖਾ ਚਿੱਟਾ ਵੇਚਦਾ, ਲੱਖੇ ਦੇ ਸਬੰਧ ਪਾਕਿਸਤਾਨ ਦੀਆਂ ਏਜੰਸੀਆਂ ਨਾਲ ਆ, ਲੱਖੇ ਦੇ ਸਬੰਧ ਕਿਸੇ ਕੋਈ ਕੈਨੇਡਾ ਬੈਠੇ ਕਿਸੇ ਗੈਂਗਸਟਰ ਨਾਲ ਆ ਤੇ ਲੱਖਾ ਉੱਥੋਂ ਚਿੱਟਾ ਵੀ ਵੇਚਦਾ ਤੇ ਲੱਖਾ ਜਿਹੜਾ ਹਥਿਆਰਾਂ ਦੀ ਤਸਕਰੀ ਵੀ ਕਰਦਾ।
ਹੂੰ ਬਿਲਕੁਲ।
ਇਹ ਪਰਚਾ ਲੱਖੇ ਤੇ ਹੁੰਦਾ ਤੇ ਲੱਖੇ ਨੂੰ ਘੱਟੋ ਘੱਟ ਵੀਹ ਦਿਨਾਂ ਬਾਅਦ ਜਦੋਂ ਕੋਈ ਉੱਥੇ ਗੱਲ ਨਿਕਲ ਕੇ ਆਉਂਦੀ ਹੈ ਗਾਹਾਂ ਦੀਆਂ, ਫਿਰ ਪਤਾ ਲੱਗਦਾ ਵੀਹ ਦਿਨ ਪਹਿਲਾਂ ਲੱਖੇ ਤੇ ਇੱਕ ਐਫ ਆਈ ਆਰ ਦਰਜ ਹੋ ਚੁੱਕੀ ਹੈ। ਹੁਣ ਇਹ ਮੇਰੇ ਤੇ ਜਿਹੜੀ ਖਬਰ ਚੱਲ ਰਹੀ ਹੈ ਤੜਕੇ ਦੀ ਵੀ ਲੱਖਾ ਕਿਸੇ ਠੇਕੇਦਾਰਾਂ ਨੂੰ ਸਾੜਨ ਦੀਆਂ ਧਮਕੀਆਂ ਦੇ ਕੇ ਗਿਆ, ਲੱਖਾ ਕਿਸੇ ਨੂੰ ਮਾਰਨ ਦੀ ਧਮਕੀ ਦੇ ਕੇ ਗਿਆ। ਕੋਈ ਤਾਂ ਲੱਖੇ ਦੀ ਰਿਕਾਰਡਿੰਗ ਹੋਊਗੀ, ਕਿਸੇ ਨੇ ਲੱਖੇ ਨੂੰ ਫੋਨ ਕੀਤਾ ਹੋਊਗਾ ਜਾਂ ਲੱਖਾ ਕਿਤੇ ਗਿਆ ਹੋਊਗਾ, ਉਹਦੀ ਕੋਈ ਸੀਸੀਟੀਵੀ ਹੋਊਗੀ, ਕੋਈ ਰਿਕਾਰਡ, ਕੁਛ ਨਾ ਕੁਛ ਤਾਂ ਕੋਈ ਫੋਟੋ, ਕੋਈ ਨਾ ਕੋਈ ਦਾ ਸਬੂਤ ਤੱਥ ਕੋਈ ਹੁੰਦਾ ਹੀ ਹੈ। ਹੁਣ ਸਾਡਾ ਮੁੱਦਾ ਚੱਲ ਰਿਹਾ ਬੁੱਢੇ ਦਰਿਆ ਨੂੰ ਬੰਨ੍ਹ ਮਾਰਨ ਦਾ। ਚੌਵੀ ਅਗਸਤ ਨੂੰ ਅਸੀਂ ਇੱਕ ਰੋਹ ਮਾਰਚ ਰੱਖਿਆ ਲੁਧਿਆਣੇ ਦੇ ਵਿੱਚ, ਵੇਰਕਾ ਪਲਾਂਟ ਤੋਂ ਲੈ ਕੇ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ।
ਪੰਦਰਾਂ ਸਤੰਬਰ ਤੱਕ ਸਰਕਾਰ ਨੂੰ ਸਾਡਾ ਅਲਟੀਮੇਟਮ ਹੈ ਵੀ ਜਾਂ ਤਾਂ ਹੱਲ ਕਰ ਦਿਓ ਜਿਹੜੀਆਂ ਜ਼ਹਿਰਾਂ ਡਾਈਂਗ ਫੈਕਟਰੀਆਂ ਪਾ ਰਹੀਆਂ ਨੇ ਸਤਲੁਜ ਤੇ, ਨਹੀਂ ਪੰਦਰਾਂ ਸਤੰਬਰ ਤੱਕ ਅਸੀਂ ਇਹ ਜ਼ਹਿਰਾਂ ਬੰਦ ਕਰ ਦੇਣੀਆਂ। ਉਦੋਂ ਪਹਿਲਾਂ ਮੈਨੂੰ ਸਰਕਾਰ ਕਿਸੇ ਨਾ ਕਿਸੇ ਤਰੀਕੇ ਨਾਲ ਉਲਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਮੈਨੂੰ ਮੀਡੀਆ ਤੋਂ ਪਤਾ ਲੱਗਦਾ ਤੇ ਮੀਡੀਆ ਦੇ ਉੱਤੇ ਮੈਂ ਹੈਰਾਨ ਆ ਕਿ ਮੀਡੀਆ ਮੇਰਾ ਕੋਈ ਵਰਸ਼ਨ ਲਏ ਬਿਨਾਂ, ਮੇਰੀ ਕੋਈ ਗੱਲ ਸੁਣੇ ਬਿਨਾਂ, ਮੇਰਾ ਕੋਈ ਜਵਾਬ ਲਏ ਬਿਨਾਂ ਹੀ ਚਲਾ ਰਿਹਾ।
ਹੂੰ ਬਿਲਕੁਲ।
ਮੈਨੂੰ ਭੂ ਮਾਫੀਆ ਵੀ ਬਣਾ ਰਿਹਾ, ਭੂ ਮਾਫੀਆ ਬੋਲਿਆ ਜਾ ਰਿਹਾ। ਤੁਸੀਂ ਵੀ ਸਾਰੇ ਮੀਡੀਆ ਵਾਲੇ ਖੜੇ ਹੋ, ਮੈਂ ਤੁਹਾਨੂੰ ਵੀ ਗੱਲ ਪੁੱਛਣਾ ਚਾਹੁੰਦਾ ਵੀ ਜਦੋਂ ਕਿਸੇ ਬੰਦੇ ਦੇ ਖਿਲਾਫ ਕੋਈ ਇਲਜ਼ਾਮ ਲੱਗਦਾ, ਤੁਸੀਂ ਉਸ ਬੰਦੇ ਦਾ ਪੱਖ ਵੀ ਜਾਣਦੇ ਹੋ ਵੀ ਭਾਈ ਤੁਹਾਡੇ ਉੱਤੇ ਆਹ ਇਲਜ਼ਾਮਬਾਜ਼ੀ ਹੋਈ ਆ, ਤੁਹਾਡੇ ਉੱਤੇ ਆਹ ਖਬਰ ਚੱਲ ਰਹੀ ਆ, ਤੁਹਾਡੇ ਕਿਸੇ ਬੰਦੇ ਨੇ ਆ ਕੇ ਆਹ ਤੁਹਾਡੇ ਤੇ ਇਲਜ਼ਾਮ ਲਾਇਆ, ਤੁਹਾਡਾ ਕੀ ਕਹਿਣਾ?
ਹੂੰ ਬਿਲਕੁਲ।
ਮੈਨੂੰ ਪਤਾ ਤੱਕ ਨਹੀਂ ਹੈਗਾ ਤੇ ਇਹ ਖਬਰਾਂ ਚੱਲ ਜਾਂਦੀਆਂ ਵੀ ਲੱਖਾ ਕਿਸੇ ਨੈਸ਼ਨਲ ਹਾਈਵੇ ਦੇ ਜਿਹੜੇ ਠੇਕੇਦਾਰ ਨੂੰ ਸੜਕਾਂ ਦੇ ਨੂੰ ਸਾੜਨ ਦੀ ਧਮਕੀ ਦਿੰਦਾ, ਮਾਰਨ ਦੀ ਧਮਕੀ ਦਿੰਦਾ, ਅੱਗ ਨਾਲ ਮਚਾ।
ਵੀਰੋ, ਅਸੀਂ ਵੀਡੀਓ ਦੇਖੀ ਹੈ, Lakha sidhana ਉਹਦੇ ਵਿੱਚ ਖੁਦ ਇੰਟਰਵਿਊ ਦੇ ਰਿਹਾ ਵਾ, ਪੱਤਰਕਾਰਾਂ ਕੋਲ ਸਵਾਲ ਵੀ ਪੁੱਛ ਰਿਹਾ ਵਾ ਕਿ ਮੈਂ ਤੇ ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਕੀਤੀ ਕਿ ਮੈਂ ਕਿਸੇ ਠੇਕੇਦਾਰ ਨੂੰ ਸਾੜ ਦਿਆਂਗਾ, ਕੋਈ ਧਮਕੀ ਲਾ ਦਾਂਗਾ। ਹਾਂ, ਜਿਹੜੀ ਅਸਲ ਗੱਲ ਲੱਖੇ ਸਿਧਾਣੇ ਨੇ ਕੀਤੀ ਹੈ ਕਿ ਉਹ ਇੱਕ ਮਾਰਚ ਕੱਢ ਰਿਹਾ ਵਾ ਜਿਹੜਾ ਕਿ ਦਰਿਆ ਦੇ ਉੱਤੇ ਫੈਕਟਰੀਆਂ ਉਹਦੇ ਅੰਦਰ ਜ਼ਹਿਰੀਲਾ ਪਾਣੀ ਸੁੱਟ ਰਹੀਆਂ ਵਾ। ਤੇ ਵੀਰੋ, ਉਹ ਤੇ ਇੱਕ ਵਧੀਆ ਕੰਮ ਹੈ ਨਾ। ਦੇਖੋ, ਉਹੀ ਪਾਣੀ ਜਿਹੜਾ ਵਾ ਉਹ ਜਾ ਕੇ ਫਸਲਾਂ ਨੂੰ ਲੱਗਦਾ, ਉਹ ਪਾਣੀ ਕਿੱਥੇ ਕਿੱਥੇ ਇਸਤੇਮਾਲ ਹੁੰਦਾ। ਹੁਣ ਜਿੱਥੇ ਜਿੱਥੇ ਉਹ ਜ਼ਹਿਰੀਲਾ ਪਾਣੀ ਜਾਏਗਾ, ਜਿਹੜੀਆਂ ਉਹਨਾਂ ਫਸਲਾਂ ਤਿਆਰ ਹੋਣਗੀਆਂ, ਉਹਦੇ ਨਾਲ Punjab ਦੀ ਆਵਾਮ ਜਿਹੜੀ ਉਹ ਫਸਲਾਂ ਨੂੰ, ਸਬਜ਼ੀਆਂ ਨੂੰ, ਫਲਾਂ ਨੂੰ ਇਸਤੇਮਾਲ ਕਰੇਗੀ, ਉਹਨਾਂ ਵਿੱਚ ਬਿਮਾਰੀਆਂ ਹੋਣਗੀਆਂ। ਇਹ ਤੇ Lakha sidhana ਇੱਕ ਚੰਗਾ ਕੰਮ ਕਰ ਰਿਹਾ ਵਾ ਕਿ ਇੱਕ ਜਿਹੜਾ ਮਾੜਾ ਕੰਮ ਕੀਤਾ ਜਾ ਰਿਹਾ, ਇੱਕ ਜਿਹੜੀ ਕਾਨੂੰਨ ਦੀ ਖਿਲਾਫਵਰਜ਼ੀ ਕੀਤੀ ਜਾ ਰਹੀ ਹੈ, ਲੋਕਾਂ ਦਾ ਨੁਕਸਾਨ ਕੀਤਾ ਜਾ ਰਿਹਾ ਵਾ, ਉਹਦੇ ਖਿਲਾਫ ਆਵਾਜ਼ ਚੁੱਕ ਰਿਹਾ। ਅਗਰ ਸੀਐਮ ਸਾਹਿਬ ਇਸ ਬੇਸ ਬਣਾ ਕੇ ਇੱਕ ਲੱਖਾ ਚੰਗੇ ਕੰਮ ਕਰ ਰਿਹਾ ਵਾ, ਲੱਖਾ ਦਿਨ ਬ ਦਿਨ ਨਵੀਂ ਤੋਂ ਨਵੀਂ ਜਿਹੜੀ ਹੈ ਉਹ ਮੁੱਦੇ ਨੂੰ ਚੁੱਕਣ ਡਿਆ ਵਾ ਤੇ ਲੱਖੇ ਸਿਧਾਣੇ ਨੂੰ ਅੰਦਰ ਪਾਉਣ ਦੀ ਕੋਸ਼ਿਸ਼ ਕਰਨ ਡਈ ਹੈ, ਉਹਨੂੰ ਉੱਤੇ ਪਰਚਾ ਦੇਣ ਦੀ ਕੋਸ਼ਿਸ਼ ਕਰਨ ਡਈ ਹੈ, ਤੇ ਵੀਰੋ ਫਿਰ ਇਹ ਗੱਲ ਬਿਲਕੁਲ ਗਲਤ ਹੈ। ਹਾਂ, ਅਗਰ ਲੱਖੇ ਸਿਧਾਣੇ ਨੇ ਇਸ ਤਰ੍ਹਾਂ ਦਾ ਕੋਈ ਕੰਮ ਕੀਤਾ ਵਾ, ਗੌਰਮੈਂਟ ਕੋਲ ਸਬੂਤ ਹੈ, ਉੱਥੇ ਗਿਆ ਵਾ, ਕੋਈ ਸੀਸੀ ਫੁਟੇਜ ਮੌਜੂਦ ਹੈ, ਕੋਈ ਗਵਾਹ ਮੌਜੂਦ ਹੈ, ਫਿਰ Lakha sidhana ਬਿਲਕੁਲ ਕਸੂਰਵਾਰ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਤੁਸੀਂ ਵੀਡੀਓ ਦੇਖੀ ਹੈ ਤਾਂ ਤੁਹਾਡੀ ਕੀ ਰਾਏ ਹੈ ਕਿ Lakha sidhana ਕੰਮ ਠੀਕ ਕਰ ਰਿਹਾ ਜਾਂ ਗਲਤ ਕਰ ਰਿਹਾ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।